ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਸੰਸਾਰ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਵਸਦੇ ਹਨ ਤੇ ਵੱਖ-ਵੱਖ ਧਰਮਾਂ ਨੂੰ ਮੰਨਦੇ ਹਨ, ਸ਼ਲਾਘਾਯੋਗ ਹੈ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰਿਆਂ ਨੂੰ ਇਕੱਠਿਆਂ ਕਰਕੇ ਕੀ ਕਿਹਾ? ਏਕ ਓੰਕਾਰ, ਪਰਮਾਤਮਾ ਇੱਕ ਹੈ। ਸਤਨਾਮ, ਉਹਦਾ ਨਾਮ ਸੱਚਾ ਹੈ। ਕਰਤਾ ਪੁਰਖ, ਸਾਰੀ ਸ੍ਰਿਸ਼ਟੀ ਦਾ ਉਹ ਕਰਤਾਕਾਰ ਹੈ, ਬਣਾਉਣ ਵਾਲਾ ਹੈ। ਨਿਰਭਉ, ਉਸ ਨੂੰ ਕਿਸੇ ਦਾ ਡਰ ਨਹੀਂ, ਉਹ ਡਰ ਤੋਂ ਰਹਿਤ ਹੈ। ਨਿਰਵੈਰ, ਨਾ ਹੀ ਉਸ ਦਾ ਕਿਸੇ ਨਾਲ ਵੈਰ ਹੈ। ਤੇ ਫਿਰ ਅੱਗੇ ਕੀ ਕਿਹਾ? ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਓ, ਕੌਣ ਭਲੇ ਕੌਣ ਮੰਦੇ। ਝਾਤੀ ਮਾਰੀਏ, ਅਸੀਂ ਇਸ ਮਹਾਂਵਾਕ ਦੇ ਤੁਲ ਚੱਲਦੇ ਹਾਂ, ਆਪਣੇ ਤੇ ਵਸਾਇਆ ਨਹੀਂ, ਬੰਦਾ ਹੀ ਬੰਦੇ ਦਾ ਵੈਰੀ ਹੈ। ਆਪਾਂ ਨੂੰ ਇਹ ਵੀ ਪਤਾ ਹੈ ਕਿ ਮਨੁੱਖੀ ਜੀਵਨ ਸਾਨੂੰ 84 ਲੱਖ ਜੂਨਾਂ ਵਿੱਚੋਂ ਬੜੀ ਮੁਸ਼ਕਲ ਨਾਲ, ਪਤਾ ਨਹੀਂ ਕਿੰਨੀਆਂ ਕੁ ਜੂਨਾਂ ਅਸੀਂ ਭੁਗਤ ਕੇ ਪ੍ਰਾਪਤ ਕੀਤਾ। ਤੇ ਜਨਮ ਲੈਂਦਿਆਂ ਸਾਰ ਹੀ ਅਸੀਂ ਕੀ ਕਰ ਲਿਆ? ਦੁਨੀਆਦਾਰੀ ਦੇ ਰੰਗ ਤਮਾਸ਼ਿਆਂ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਇੰਨਾ ਗੜੱਚ ਹੋ ਗਏ, ਇੰਨੇ ਗਲਤਾਨ ਹੋ ਗਏ ਕਿ ਬਾਹਰ ਨਿਕਲਣ ਨੂੰ ਮੌਕਾ ਹੀ ਨਹੀਂ ਮਿਲਿਆ। ਜੇ ਮਿਲਿਆ ਵੀ ਤੇ ਧਿਆਨ ਹੀ ਨਹੀਂ ਦਿੱਤਾ। ਜਿਨ੍ਹਾਂ ਨੂੰ ਮਿਲਿਆ ਉਹ ਤਰ ਗਏ, ਉਹਨਾਂ ਦੀ ਮੁਕਤੀ ਹੋ ਗਈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਤੋਂ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ ਹੈ? ਬਾਰਿਸ਼ ਦੇ ਦਿਨਾਂ 'ਚ ਅਸੀਂ ਛਤੜੀ ਲੈ ਕੇ ਬਾਹਰ ਨਿਕਲਦੇ ਹਾਂ ਤਾਂ ਕਿ ਬਾਰਿਸ਼ ਤੋਂ ਬਚਾਅ ਹੋ ਸਕੇ। ਹੋ ਜਾਂਦਾ ਹੈ ਨਾ, ਬਚ ਵੀ ਜਾਂਦੇ, ਜਾਣਦੇ ਹਾਂ ਚੰਗੀ ਤਰ੍ਹਾਂ। ਭਾਈ ਦੋਸਤੋ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਬਾਰਿਸ਼, ਸਾਨੂੰ ਸ਼ਬਦ ਦੀ ਛਤੜੀ ਅਪਣਾਉਣੀ ਪਏਗੀ। ਸ਼ਬਦ ਸਾਨੂੰ ਕਿੱਥੋਂ ਮਿਲਣਾ? ਸ਼ਬਦ ਮਿਲਣਾ ਸਾਨੂੰ ਮਹਾਂਪੁਰਸ਼ਾਂ ਦੀ ਸੰਗਤ ਕਰਨ ਤੇ, ਕਥਾ ਕਹਾਣੀਆਂ ਸੁਣਨ ਤੇ, ਸ਼ੁਭ ਵਿਚਾਰਾਂ ਨੂੰ ਸੁਣਨ ਤੇ। ਅਸੀਂ ਤਾਂ ਵੇਖਦੇ ਹੀ ਨਹੀਂ, ਅਸੀਂ ਤੇ ਕਾਰਟੂਨ ਪਿਕਚਰਾਂ ਹੀ ਵੇਖੀ ਜਾਂਦੇ ਹਾਂ, ਧਿਆਨ ਹੀ ਨਹੀਂ ਕਦੇ ਦਿੱਤਾ। ਤੇ ਇਸ ਸ਼ਬਦ ਦੀ ਜਾਣਕਾਰੀ ਲੈਣ ਵਾਸਤੇ ਸਾਨੂੰ ਪਰਮਾਰਥ ਦੇ ਗੁਰੂ ਕੋਲ ਜਾਣਾ ਪਏਗਾ। ਕਿਉਂ? ਸ਼ਬਦ ਕੀ ਹੈ? ਸਕੂਲ ਕਾਲਜ 'ਚ ਅਸੀਂ ਪੜ੍ਹਦੇ ਹਾਂ ਤੇ ਅਸੀਂ ਸੋਚਦੇ ਹਾਂ, ਸਾਡੇ ਪੇਰੈਂਟਸ, ਕਿ ਬੱਚੇ ਨੂੰ ਚੰਗੀ ਜਗ੍ਹਾ ਤੇ ਪਾਈਏ ਤਾਂ ਕਿ ਇਹਨੂੰ ਵਿੱਦਿਆ ਦੁਨੀਆਦਾਰੀ ਦਾ ਪਤਾ ਲੱਗ ਸਕੇ। ਤੇ ਪਰਮਾਰਥ ਦਾ ਕਿਹਨੇ ਪਤਾ ਕਰਨਾ? ਉਹ ਗੁਰੂ ਨੇ। ਪਰਮਾਰਥ ਦਾ ਰਾਹ ਉਸ ਨੇ ਦੱਸਣਾ ਹੈ। ਉਸ ਨੇ ਸ਼ਬਦ ਦੀ ਜਾਣਕਾਰੀ ਦੇਣੀ ਹੈ ਕਿ ਸ਼ਬਦ ਹੈ ਕੀ ਹੈ। ਪ੍ਰਭ ਕਾ ਸਿਮਰਨ ਮਨ ਕੀ ਮੈਲ ਜਾਏ।
ਇਹਦੇ ਬਾਰੇ ਜਾਣਕਾਰੀ ਦੇਣੀ। ਹੁਣ ਆਪਾਂ ਜਾਣਦੇ ਹਾਂ ਕਿ ਘਰਾਂ ਦੇ ਵਿੱਚ ਸੁਆਣੀਆਂ ਭਾਂਡੇ ਨੂੰ ਮਾਂਜ ਮਾਂਜ ਕੇ, ਮਾਂਜ ਮਾਂਜ ਕੇ ਲਿਸ਼ਕਾ ਦਿੰਦੀਆਂ ਨਾ, ਉਹ 'ਚ ਮੂੰਹ ਵੀ ਨਜ਼ਰ ਆਉਂਦਾ। ਇਸੇ ਤਰ੍ਹਾਂ ਜਦੋਂ ਸ਼ਬਦ ਨੂੰ ਅਸੀਂ ਆਪਣੀ ਸੁਰਤ ਨਾਲ ਰਗੜਾਂਗੇ ਤੇ ਸਾਡਾ ਮਨ ਵੀ ਮਾਂਜਿਆ ਜਾਏਗਾ। ਉਹਦੇ ਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਮੈਲ ਉਤਰੇਗੀ। ਪਰ ਅਸੀਂ ਤਾਂ ਕਹਿੰਦੇ ਹਾਂ, ਵਸਤ ਅੰਦਰ ਵਸਤ ਸਮਾਵੈ, ਦੂਜੀ ਹੋਵੇ ਪਾਸ। ਇੱਕ ਚੀਜ਼ ਆ ਗਈ ਆ, ਦੂਜੀ ਦੀ ਸਾਨੂੰ ਖਾਹਿਸ਼ ਹੈ ਵੀ ਉਹ ਵੀ ਆ ਜੇ, ਤੀਜੀ ਵੀ ਆ ਜੇ, ਚੌਥੀ ਵੀ ਆ ਜੇ, ਖਾਹਿਸ਼ ਜਿਹੜੀ ਵੱਧਦੀ ਜਾਂਦੀ। ਉਹ ਭਾਈ, ਜਿਸ ਪਰਮਾਤਮਾ ਨੇ ਤੁਹਾਨੂੰ ਪੈਦਾ ਕੀਤਾ, ਉਹਨੇ ਪਾਲਣਾ ਵੀ ਹੈ। ਜੇ ਉਹ ਮਾਂ ਦੇ ਪੇਟ ਵਿੱਚ ਬੱਚੇ ਨੂੰ 9 ਮਹੀਨੇ ਰੋਜੀ ਦੇ ਸਕਦਾ ਹੈ, ਪੱਥਰ ਵਿੱਚ ਕੀੜੇ ਨੂੰ ਰੋਜੀ ਦੇ ਸਕਦਾ ਹੈ, ਤੇ ਸਾਡਾ ਧਿਆਨ ਕਿਉਂ ਨਾ ਰੱਖੇਗਾ? ਅਸੀਂ ਕਿਉਂ ਗਲਤ ਕੰਮਾਂ ਵਾਲੇ ਪਾਸੇ ਤੁਰ ਪਏ ਹਾਂ? ਸਾਨੂੰ ਵਿਸ਼ਵਾਸ ਹੀ ਨਹੀਂ। ਵਿਸ਼ਵਾਸ ਕਿਹਨੇ ਬਣਾਉਣਾ? ਆਪਣੇ ਮਨ ਨੇ। ਅਸੀਂ ਮਨ ਤੇ ਭਾਰੂ ਹੋਣਾ, ਮਨ ਨੂੰ ਮਨਾਉਣਾ ਹੈ। ਮਨ ਨੂੰ ਮਨਾਉਣਾ ਕਿੱਦਾਂ? ਸ਼ਬਦ ਨਾਲ। ਸ਼ਬਦ ਮੈਂ ਤੁਹਾਨੂੰ ਦੱਸਿਆ ਸੀ, ਜਦੋਂ ਜਾਣਕਾਰੀ ਹੋ ਗਈ ਤੇ ਮਿਲ ਜਾਏਗਾ। ਹੁਣ ਨਦੀਆਂ ਸਾਰੀਆਂ ਇਕੱਠੀਆਂ ਹੋ ਕੇ ਸਮੁੰਦਰ 'ਚ ਮਿਲ ਜਾਂਦੀਆਂ। ਜਦੋਂ ਮਿਲ ਜਾਂਦੀਆਂ ਤਾਂ ਕੱਢੋ ਹਾਂ ਨਦੀ ਕਿਹੜੀ ਹੈ, ਨਹੀਂ ਨਾ ਕੱਢ ਸਕਦੇ। ਇਸੇ ਤਰ੍ਹਾਂ ਹੀ ਅਸੀਂ ਸ਼ਬਦ ਨੂੰ ਜਦੋਂ ਸੁਰਤ ਨਾਲ ਜੋੜਾਂਗੇ ਤੇ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਵਾਂਗੇ, ਜਿੱਦਾਂ ਸਮੁੰਦਰ ਨਦੀਆਂ ਨਾਲ ਇੱਕ ਮਿੱਕ ਹੋ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਪ੍ਰਭੂ ਦਾ ਸਾਨੂੰ ਪਤਾ ਹੀ ਨਹੀਂ, ਆਪਾਂ ਉਹਨੂੰ ਵੇਖਿਆ ਹੀ ਨਹੀਂ, ਤੇ ਉਹਨੂੰ ਕਿੱਦਾਂ ਵੇਖਾਂਗੇ? ਮਿਸਾਲ ਦੇ ਤੌਰ ਤੇ ਦੁੱਧ ਸਾਹਮਣੇ ਪਿਆ, ਤੁਹਾਨੂੰ ਮੱਖਣ ਨਜ਼ਰ ਆਉਂਦਾ? ਨਹੀਂ ਨਜ਼ਰ ਆਵੇਗਾ। ਸੁਆਣੀਆਂ ਦੁੱਧ ਨੂੰ ਜਾਗ ਲਾਉਂਦੀਆਂ, ਫਿਰ ਮਧਾਣੀ ਨਾਲ ਰਿੜਕਦੀਆਂ ਤੇ ਮੱਖਣ ਆਪਣੇ ਆਪ ਹੀ ਉੱਤੇ ਆ ਜਾਏਗਾ। ਉਹ ਭਾਈ ਜੀ, ਜਦੋਂ ਅਸੀਂ ਵੀ ਸ਼ਬਦ ਨੂੰ ਆਪਣੀ ਸੁਰਤ ਨਾਲ ਰਗੜਾ ਲਾਵਾਂਗੇ ਤੇ ਆਪੇ ਹੀ ਪਰਮਾਤਮਾ ਬਾਹਰ ਨਜ਼ਰ ਆਵੇਗਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ। ਆ ਗਿਆ ਨਾ ਧਿਆਨ? ਜੇ ਧਿਆਨ ਆ ਗਿਆ ਤੇ ਫਿਰ ਪ੍ਰਭੂ ਨੇ ਆਪਣੇ ਆਪ ਹੀ ਮਿਹਰ ਭਰਿਆ ਹੱਥ ਤੁਹਾਡੀ ਸਿਰ ਤੇ ਰੱਖ ਦੇਣਾ। ਫਿਰ ਕੀ ਹੋਊਗਾ? ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੇ। ਲੈ ਲਓ ਜੋ ਕੁਝ ਮਰਜ਼ੀ ਲੈ ਲਓ, ਤੁਹਾਡੇ ਕੋਲ ਸਾਂਭਿਆ ਹੀ ਨਹੀਂ ਜਾਣਾ। ਵਿਸ਼ਵਾਸ ਕਰਨਾ ਪਏਗਾ ਨਾ। ਵਿਸ਼ਵਾਸ ਕਰਨ ਵਾਸਤੇ ਜਿਉ ਜਾਣੋ ਤਿਉ ਰਾਖ ਪ੍ਰਭ ਤੇਰੇ ਆ। ਪਰਮਾਤਮਾ, ਤੂੰ ਜਿਸ ਅਵਸਥਾ 'ਚ ਵੀ ਰੱਖੇ, ਅਸੀਂ ਖੁਸ਼ ਹਾਂ, ਅਸੀਂ ਤੈਨੂੰ ਉਲਾਂਭਾ ਨਹੀਂ ਦੇਵਾਂਗੇ। ਇਹ ਅਵਸਥਾ ਬਣਾਉਣ ਦੀ ਲੋੜ ਹੈ, ਪਰ ਇਹ ਬਣੇ ਕਿਵੇਂ? ਅਸੀਂ ਤੇ ਉਲਝ ਗਏ। ਕਿੱਦਾਂ ਉਲਝ ਗਏ? ਅਸੀਂ ਤੇ ਜਾ ਪੰਡਤਾਂ ਨੂੰ ਵਿਖਾਇਆ, ਪੰਡਤ ਜੀ, ਵੇਖਿਓ ਹਾਂ ਹੱਥ, ਸਾਡੀ ਲੜਕੀ ਦਾ ਤਲਾਕ ਹੋ ਗਿਆ, ਇਹਦੀ ਦਸ਼ਾ ਕਿੱਧਰ ਨੂੰ ਜਾਂਦੀ ਹੈ। पढ़ पढ़ पंडित लोगों को समझावे, अपने घर की बात ना पावे। ਆਪਣੀ ਲੜਕੀ ਤੇ ਉਹਦੀ ਘਰ ਤਲਾਕ ਹੋਈ ਬੈਠੀ ਹੈ ਤੇ ਤੁਹਾਨੂੰ ਕੀ ਦੱਸੂਗਾ? ਸੋਚਣਾ, ਵਿਚਾਰਨਾ। ਅਸੀਂ ਉਹਦੇ ਨਾਲ ਜੁੜੀਏ ਜਿਹਨੇ ਸਾਨੂੰ ਮਿਲਾਉਣਾ, ਜਿਹਨੇ ਸਾਰੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕਰਨੀਆਂ। ਪਰ ਸਾਨੂੰ ਡਿਮਾਂਡਾਂ ਪੂਰੀਆਂ ਕਰਨ ਵਾਸਤੇ ਪਰਮਾਤਮਾ 'ਤੇ ਵਿਸ਼ਵਾਸ ਤੇ ਕਰਨਾ ਪਏਗਾ ਨਾ, ਸ਼ਬਦ ਨਾਲ ਜੁੜਨਾ ਤੇ ਪਏਗਾ। ਇਸ ਲਈ ਸਾਥੀਓ, ਆਓ ਸ਼ਬਦ ਨਾਲ ਜੁੜੀਏ ਤੇ ਕਾਮ, ਕ੍ਰੋਧ, ਲੋਭ, ਮੋਹ ਦੀ ਬਾਰਿਸ਼ ਤੋਂ ਬਚਣ ਲਈ ਸ਼ਬਦ ਦੀ ਛਤਰੀ ਦੇ ਹੇਠਾਂ ਆਈਏ ਤੇ ਉਹਦਾ ਸਿਮਰਨ ਕਰੀਏ। ਪ੍ਰਭ ਕਾ ਸਿਮਰਨ।